ਰੱਬ ਦੇ ਟਿਕਾਣੇ ਅੱਡ ਅੱਡ ਬਣਾ ਦਿੱਤੇ। ਦੱਖਣ ਦੇਸ ਹੰਸੀ ਕਾ ਵਾਸਾ, ਪੱਛਮ ਅੱਲੇ ਮਕਾਮਾ। ਕਿਸੇ ਦਾ ਰੱਬ ਜਿਹੜਾ ਹੈ ਖੀਰ ਸਮੁੰਦਰ ਵਿੱਚ ਦੱਖਣ ਵਿੱਚ ਹੈ, ਸ਼ੇਸ਼ ਨਾਗ ਤੇ ਚੌਂਕੜਾ ਮਾਰਿਆ ਰੱਬ ਨੇ ਤੇ ਮਾਇਆ ਚਰਨ ਝੱਸ ਰਹੀ ਹੈ। ਕਿਸੇ ਦਾ ਰੱਬ ਪੱਛਮ ਵਿੱਚ ਹੈ, ਕਾਬੇ ਵਿੱਚ ਹੈ, ਕਿਸੇ ਦਾ ਰੱਬ ਸੱਤਵੇਂ ਅਸਮਾਨ ਤੇ ਹੈ, ਕਿਸੇ ਦਾ ਰੱਬ ਕਿਸੇ ਖਾਸ ਤੀਰਥ ਤੇ ਹੈ। ਰੱਬ ਦੇ ਟਿਕਾਣੇ ਵੀ ਅੱਡ ਅੱਡ ਬਣਾ ਦਿੱਤੇ, ਅੱਡ ਅੱਡ ਭੇਖ ਚੱਲ ਪਏ, ਅੱਡ ਅੱਡ ਮਰਜ਼ਾਦਾ ਚੱਲ ਪਈਆਂ, ਅੱਡ ਅੱਡ ਨਰਕ, ਅੱਡ ਅੱਡ ਸੁਰਗ, ਅੱਡ ਅੱਡ ਪੂਜਾ, ਆਹ ਹਾਲਾਤ ਹੋ ਗਏ। ਔਰਤ ਜਾਤੀ ਦਾ ਨਰਾਦਰ ਜਿਹੜਾ ਸੀ ਹੋ ਰਿਹਾ ਸੀ, ਮਜ਼ਲੂਮਾਂ ਨਾਲ ਧੱਕਾ ਹੋ ਰਿਹਾ ਸੀ। ਉਸ ਵੇਲੇ ਧਰਤੀ ਨੇ, ਜੀਵਾਂ ਨੇ ਪੁਕਾਰ ਕੀਤੀ। ਜਿਹੜਾ ਧਰਮ ਦਾ ਤੌਲ ਸੀ ਉਹ ਪੁਕਾਰ ਉੱਠਿਆ, ਜੀਵਾਂ ਦੀ ਪੁਕਾਰ ਉਸ waheguru ਜੀ ਅੱਗੇ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਬਾਣੀ ਫਰਮਾਨ ਕਰਦੇ ਨੇ, ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ। ਧਰਤੀ ਕਹਿੰਦੀ ਕਿ ਮੈਨੂੰ ਏਡੇ ਏਡੇ ਵੱਡੇ ਪਰਬਤ ਹਨ, ਜਿਵੇਂ ਆਕਾਸ਼ ਨਾਲ ਚੋਟੀਆਂ ਲੱਗੀਆਂ, ਇਹਨਾਂ ਦਾ ਕੋਈ ਭਾਰ ਨਹੀਂ। ਨਾ ਤਿਸ ਭਾਰੇ ਕੋਟ ਗੜ੍ਹ ਘਰ ਬਾਹਰ ਦਸੰਦੇ, ਵੱਡੇ ਵੱਡੇ ਕਿਲੇ ਤੇ ਬਿਲਡਿੰਗਾਂ ਦਾ ਕੋਈ ਭਾਰ ਨਹੀਂ। ਕਹਿੰਦੇ ਨਾ ਪਹਾੜਾਂ ਦਾ, ਨਾ ਬਿਲਡਿੰਗਾਂ ਦਾ, ਕਿਲਿਆਂ ਦਾ ਭਾਰ ਹੈ, ਤੇ ਨਾ ਫਿਰ ਆ ਨਦੀਆਂ, ਨਾਲੇ, ਦਰਿਆ, ਸਮੁੰਦਰ ਹੈ, ਇਹਨਾਂ ਦਾ ਵੀ ਕੋਈ ਭਾਰ ਨਹੀਂ। ਨਾ ਤਿਸ ਭਾਰੇ ਸਾਇਰਾਂ ਨਦ ਵਾਹ ਵਹੰਦੇ। ਕਿੰਨੇ ਦਰਿਆ ਚੱਲਦੇ ਐ, ਨਾਲੇ ਨਦੀਆਂ ਚੱਲਦੇ ਐ, ਸਮੁੰਦਰ ਹੈ। ਧਰਤੀ ਕਹਿੰਦੀ ਹੇ ਪਰਮੇਸ਼ਰ waheguru, ਮੇਰੇ ਦਾ ਵੀ ਕੋਈ ਭਾਰ ਨਹੀਂ। ਬਨਸਪਤੀ ਅਨੇਕ ਕਿਸਮ ਦੀ ਹੈ, ਪਰ ਕਹਿੰਦੇ ਇਹਦਾ ਕੋਈ ਵੀ ਭਾਰ ਨਹੀਂ ਮੈਨੂੰ। ਕਿੰਨੀ ਬਨਸਪਤੀ ਹੈ, ਕਿੰਨੇ ਦਰਖਤ ਹੈ, ਫਲ ਵਾਲੇ ਹੈ, ਬਿਨਾਂ ਫਲਾਂ ਤੋਂ ਹਨ, ਪਰ ਕੀ ਧਰਤੀ ਨੂੰ ਇਹਦਾ ਭਾਰ ਹੈ? ਧਰਤੀ ਕਹਿੰਦੀ ਹੇ ਪਰਮੇਸ਼ਰ waheguru, ਮੈਨੂੰ ਇਹਦਾ ਵੀ ਕੋਈ ਵੀ ਭਾਰ ਨਹੀਂ। ਜੀ ਜੰਤ ਅਨੇਕ ਕਿਸਮ ਦੇ ਫਿਰਦੇ ਆ, ਇਹਨਾਂ ਦਾ ਵੀ ਕੋਈ ਭਾਰ ਨਹੀਂ। ਸਭ ਚੱਲ ਰਹੀ ਹੈ।
ਜੇ ਭਾਰ ਹੈ ਤੇ ਕਿਸ ਦਾ ਹੈ? ਨਾ ਪਰਬਤਾਂ ਦਾ ਭਾਰ ਹੈ, ਨਾ ਕਿਲਿਆਂ ਦਾ ਭਾਰ ਹੈ, ਨਾ ਨਦੀਆਂ ਨਾਲੇ ਦਰਿਆਵਾਂ ਦਾ ਭਾਰ ਹੈ, ਨਾ ਬਨਸਪਤੀ ਦਾ ਭਾਰ ਹੈ, ਨਾ ਜੀਅ ਜੰਤਾਂ ਦਾ ਭਾਰ ਹੈ। ਜੇ ਭਾਰ ਹੈ ਤੇ ਅਕਿਰਤ ਘਣਾਂ ਦਾ ਭਾਰ ਮੰਨਿਆ ਗਿਆ। ਅਕਿਰਤ ਘਣ ਕਿਸ ਨੂੰ ਕਹਿੰਦੇ ਆ? ਜਿਹੜਾ ਕੀਤੇ ਹੋਏ ਨੂੰ ਨਾ ਜਾਣੇ। ਸਾਧ ਸੰਗਤ ਜੀ, ਅਕਿਰਤ ਘਣ ਨੂੰ ਸਭ ਤੋਂ ਮਾੜਾ ਮੰਨਿਆ ਗਿਆ। waheguru ਨੇ ਮਨੁੱਖ ਜਨਮ ਦਿੱਤਾ, ਸਾਰੀਆਂ ਦਾਤਾਂ ਦਿੱਤੀਆਂ, ਮਾਲਕ ਨੂੰ ਭੁੱਲਿਆ ਹੋਇਆ, ਕਹਿੰਦਾ ਰੱਬ ਹੈ ਹੀ ਨਹੀਂ। ਇੱਕ ਨੀਚ ਜਾਤ ਹੈ ਉਸਦੀ ਤੇ ਮੰਦ ਕਰਮ ਕਰਕੇ ਆ ਰਹੀ ਹੈ। ਉਹਦੇ ਹੱਥ ਦੇ ਵਿੱਚ ਮਨੁੱਖ ਦੀ ਖੋਪਰੀ ਹੈ ਤੇ ਕੁੱਤੇ ਦਾ ਮਾਸ ਸ਼ਰਾਬ ਵਿੱਚ ਰਿੱਝਿਆ ਹੋਇਆ। ਧਿਆਨ ਦੇਣਾ, ਮੰਦ ਕਰਮ ਕਰਕੇ ਆ ਰਹੀ ਹੈ ਤੇ ਮਨੁੱਖ ਦੀ ਖੋਪਰੀ ਹੈ ਤੇ ਕੁੱਤੇ ਦਾ ਮਾਸ ਸ਼ਰਾਬ ਵਿੱਚ ਰਿੰਨ੍ਹਿਆ ਹੋਇਆ ਤੇ ਉਹਦੇ 'ਚ ਪਾਇਆ ਤੇ ਖੂਨ ਭਰੇ ਹੋਏ, ਗੰਦਗੀ ਭਰੇ ਹੋਏ ਕੱਪੜੇ ਦੇ ਨਾਲ ਉਹਨੇ ਉਸ ਨੂੰ ਢੱਕਿਆ। ਕਿਸੇ ਨੇ ਪੁੱਛਿਆ ਵੀ ਤੈਨੂੰ ਕਾਹਦਾ ਡਰ ਹੈ ਵੀ ਅਜੇ ਵੀ ਢੱਕ ਕੇ ਲਈ ਜਾਂਦੀ ਹੈ? ਤੂੰ ਮਹਾ ਪਾਪ ਮੰਦ ਕਰਮ ਕਰਕੇ ਤੇ ਆ ਰਹੀ ਹੈ। ਫੇਰ ਇਹ ਬਰਤਨ ਜਿਹੜਾ ਮਨੁੱਖ ਦੀ ਖੋਪਰੀ ਦਾ, ਮਾਸ ਵੀ ਕੁੱਤੇ ਦਾ ਤੇ ਰਿੰਨ੍ਹਿਆ ਹੋਇਆ ਵੀ ਸ਼ਰਾਬ ਵਿੱਚ ਹੈ, ਤੇ ਜਿਹੜਾ ਉੱਤੇ ਪਰਦਾ ਤੂੰ ਕੀਤਾ ਗੰਦ ਮੰਦ ਨਾਲ, ਖੂਨ ਨਾਲ, ਮਿੱਝ ਨਾਲ ਭਰਿਆ ਹੋਇਆ, ਇਹਨੂੰ ਢੱਕਣ ਦੀ ਕੀ ਲੋੜ ਹੈ? ਤੈਨੂੰ ਕਿਹਦਾ ਡਰ ਹੈ? ਉਹ ਆਂਹਦੀ ਮੈਨੂੰ ਕਿਸੇ ਹੋਰ ਦਾ ਡਰ ਨਹੀਂ, ਡਰ ਹੈ ਕਿਰਤ ਕਰਨ ਦਾ। ਕਿਤੇ ਉਹਦੀ ਨਜ਼ਰ ਪੈ ਜਾਵੇ, ਨਜ਼ਰੀ ਪਵੇ ਕਿਰਤ ਘਣ ਮਤ ਹੋਏ ਵਿਨਾਸ਼। ਵੀ ਜੇ ਕਿਰਤ ਘਣ ਦੀ ਨਜ਼ਰ ਪੈ ਗਈ ਤੇ ਇਹਨੇ ਹੋਰ ਮਾੜਾ ਹੋ ਜਾਣਾ। ਕਿਰਤ ਘਣ ਨੂੰ ਇੰਨਾ ਮਾੜਾ ਗਿਣਿਆ ਗਿਆ ਸਾਧ ਸੰਗਤ, ਕਿਰਤ ਘਣ।